ਨਾਭਾ ਦੀ DSP ਮਨਦੀਪ ਕੌਰ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। DSP ਮਨਦੀਪ ਕੌਰ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ। ਤਾਂ ਮੋਹਾਲੀ ਦੇ ਏਅਰਪੋਰਟ ਨੇੜੇ DSP ਮਨਦੀਪ ਕੌਰ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਡੀਐਸਪੀ ਦੇ ਹੱਥ ਉੱਤੇ ਫ੍ਰੈਕਚਰ ਹੋ ਗਿਆ ਤੇ ਗਨਮੈਨ ਦੇ ਸਿਰ ਦੇ ਵਿੱਚ ਵੀ ਅ, ਸੱਟਾਂ ਲੱਗੀਆਂ ਨੇ। ਤਾਂ ਡੀਐਸਪੀ ਨਾਭਾ ਮਨਦੀਪ ਕੌਰ ਦੀ ਗੱਡੀ ਮੋਹਾਲੀ ਦੇ ਏਅਰਪੋਰਟ ਨੇੜੇ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਤਾਂ ਉਹਨਾਂ ਨੇ ਗੁਜਰਾਤ ਦੇ ਲਈ ਰਵਾਨਾ ਹੋਣਾ ਸੀ, ਅ, ਜਿੱਥੇ DSP ਮਨਦੀਪ ਕੌਰ ਨੇ ਇਕੱਤੀ ਅਕਤੂਬਰ ਨੂੰ ਏਕਤਾ ਦਿਵਸ ਦੀ ਪਰੇਡ ਦੇ ਵਿੱਚ ਸ਼ਾਮਲ ਹੋਣਾ ਸੀ। ਤਾਂ ਹਾਦਸੇ ਤੋਂ ਬਾਅਦ DSP ਮਨਦੀਪ ਕੌਰ ਦੇ ਗਨਮੈਨ ਦੇ ਸਿਰ ਦੇ ਵਿੱਚ ਅ, ਸੱਟਾਂ ਲੱਗੀਆਂ ਨੇ। ਤਾਂ DSP ਮਨਦੀਪ ਕੌਰ ਦੇ ਵੀ ਸੱਟਾਂ ਲੱਗੀਆਂ ਨੇ, ਉਹਨਾਂ ਦੇ ਹੱਥ ਦੇ ਵਿੱਚ ਫ੍ਰੈਕਚਰ ਆ ਗਿਆ। ਤਾਂ ਵੱਡਾ ਹਾਦਸਾ ਅ, ਮੋਹਾਲੀ ਦੇ ਏਅਰਪੋਰਟ ਨੇੜੇ ਵਾਪਰਿਆ, ਜਿੱਥੇ DSP ਮਨਦੀਪ ਕੌਰ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ਡੀਐਸਪੀ ਨਾਭਾ ਮਨਦੀਪ ਕੌਰ ਦਾ ਕਿਸਾਨਾਂ ਦੇ ਨਾਲ ਵਿਵਾਦ ਛਿੜਿਆ ਸੀ। ਵਿਵਾਦ ਤੋਂ ਬਾਅਦ ਕਾਫੀ ਸੁਰਖੀਆਂ ਦੇ ਵਿੱਚ DSP ਮਨਦੀਪ ਕੌਰ ਰਹੇ। ਤਾਂ ਹੁਣ ਉਹਨਾਂ ਦੇ ਨਾਲ ਅ, ਵੱਡਾ ਹਾਦਸਾ ਵਾਪਰ ਗਿਆ। ਮੋਹਾਲੀ ਦੇ ਏਅਰਪੋਰਟ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿੱਥੇ DSP ਮਨਦੀਪ ਕੌਰ ਦੇ ਗਨਮੈਨ ਦੇ ਸਿਰ ਤੇ ਸੱਟਾਂ ਲੱਗੀਆਂ ਨੇ, ਉੱਥੇ ਹੀ DSP ਮਨਦੀਪ ਕੌਰ ਦੇ ਹੱਥ ਦੇ ਵਿੱਚ ਅ, ਫ੍ਰੈਕਚਰ ਆ ਗਿਆ ਹੈ। ਦੱਸ ਦਈਏ ਕਿ ਡੀਐਸਪੀ ਨਾਭਾ ਮਨਦੀਪ ਕੌਰ ਜੋ ਕਿ ਗੁਜਰਾਤ ਦੇ ਲਈ ਰਵਾਨਾ ਹੋਣਾ ਸੀ, ਇਕੱਤੀ ਅਕਤੂਬਰ ਨੂੰ ਏਕਤਾ ਦਿਵਸ ਦੀ ਪਰੇਡ ਹੋਣੀ ਸੀ ਤੇ ਉਸ ਪਰੇਡ ਦੇ ਵਿੱਚ DSP ਮਨਦੀਪ ਕੌਰ ਨੇ ਸ਼ਾਮਲ ਹੋਣਾ ਸੀ। ਤਾਂ ਮੋਹਾਲੀ ਦੇ ਏਅਰਪੋਰਟ ਨੇੜੇ ਇਹ ਹਾਦਸਾ ਵਾਪਰਿਆ ਹੈ, ਅ, ਜਿੱਥੇ ਉਹਨਾਂ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ। ਤਾਂ ਮਨਦੀਪ ਕੌਰ ਜੋ ਕਿ ਨਾਭਾ ਤੋਂ ਡੀਐਸਪੀ ਨੇ, ਕਿਸਾਨਾਂ ਦੇ ਨਾਲ ਉਹਨਾਂ ਦਾ ਅ, ਵਿਵਾਦ ਛਿੜਿਆ ਸੀ। ਇੱਕ ਧਰਨੇ ਦੇ ਵਿੱਚ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਹੋਈ ਸੀ, ਤਾਂ ਕਿਸਾਨਾਂ ਨੇ ਡੀਐਸਪੀ ਦੇ ਉੱਤੇ ਅ, ਦੋਸ਼ ਲਾਏ ਸਨ। ਤਾਂ ਇਸ ਤੋਂ ਬਾਅਦ DSP ਮਨਦੀਪ ਕੌਰ ਨੇ ਵੀ ਅ, ਕਿਸਾਨਾਂ ਦੇ ਉੱਤੇ ਅ, ਗਲਤ ਬਿਆਨਬਾਜ਼ੀ ਦੇ ਦੋਸ਼ ਲਾਏ। ਤਾਂ ਹੁਣ DSP ਮਨਦੀਪ ਕੌਰ ਦੇ ਨਾਲ ਅ, ਵੱਡਾ ਹਾਦਸਾ ਵਾਪਰ ਗਿਆ ਹੈ। ਉਹਨਾਂ ਦੀ ਗੱਡੀ ਮੋਹਾਲੀ ਦੇ ਏਅਰਪੋਰਟ ਨੇੜੇ ਹਾਦਸਾਗ੍ਰਸਤ ਹੋ ਗਈ ਹੈ। ਦੱਸ ਦਈਏ ਕਿ ਡੀਐਸਪੀ ਨਾਭਾ ਮਨਦੀਪ ਕੌਰ ਜੋ ਕਿ ਆ ਗੁਜਰਾਤ ਦੇ ਲਈ ਉਹਨਾਂ ਨੇ ਰਵਾਨਾ ਹੋਣਾ ਸੀ, ਇਕੱਤੀ ਅਕਤੂਬਰ ਨੂੰ ਏਕਤਾ ਦਿਵਸ ਦੀ ਜੋ ਪਰੇਡ ਸੀ ਉਸ ਦੇ ਵਿੱਚ DSP ਮਨਦੀਪ ਕੌਰ ਨੇ ਆ, ਸ਼ਾਮਲ ਹੋਣਾ ਸੀ, ਪਰ ਉਸ ਤੋਂ ਪਹਿਲਾਂ ਉਹਨਾਂ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ। DSP ਮਨਦੀਪ ਕੌਰ ਦੇ ਹੱਥ 'ਚ ਫ੍ਰੈਕਚਰ ਆ ਗਿਆ ਤੇ ਉਹਨਾਂ ਦੇ ਗਨਮੈਨ ਦੇ ਸਿਰ ਤੇ ਵੀ ਆ, ਸੱਟਾਂ ਲੱਗੀਆਂ ਨੇ।